ਇਹ ਪਿੱਛੇ ਜਿਹੇ ਇੱਥੇ ਨਾਭੇ ਐਸਡੀਐਮ ਆਫਿਸ ਦੇ ਵਿੱਚ ਇੱਕ ਲੜਾਈ ਹੋਈ ਸੀ। ਸਾਡੇ ਦਲਜੀਤ ਅ, ਸਿੰਘ ਪੱਤਰਕਾਰ ਨੇ ਤੇ ਯੋਧੇ ਪੱਤਰਕਾਰ ਨੇ, ਉਹ ਸਮਾਜ ਦੇ ਜਿਹੜੀਆਂ ਤਰੁੱਟੀਆਂ ਨੇ ਜਾਂ ਸ- ਜਿਹੜੀਆਂ ਵੀ ਗਲਤੀਆਂ ਉਹਨਾਂ ਨੂੰ ਉਜਾਗਰ ਕਰਦੇ ਨੇ ਪਬਲਿਕ ਦੇ ਵਿੱਚ, ਤਾਂ ਉਹਨਾਂ ਦੀ ਕੁੱਟਮਾਰ ਹੋਈ ਆ। ਉਹਨਾਂ ਦੀ ਕੁੱਟਮਾਰ ਹੋਣ ਤੋਂ ਬਾਅਦ ਪੁਲਿਸ ਨੇ ਉਹਨਾਂ ਤੇ ਹੀ ਪਰਚਾ ਦਰਜ ਕਰਤਾ। ਅੱਜ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਆ, ਸੰਯੁਕਤ ਕਿਸਾਨ ਮੋਰਚਾ, ਪੱਤਰਕਾਰਾਂ ਭਾਈਚਾਰਾ ਸਾਰਾ ਹੀ ਇਕੱਠੇ ਹੋ ਕੇ ਅਸੀਂ ਇਹ ਇੱਕ ਉਹਨਾਂ ਨਾਲ ਗੱਲਬਾਤ ਕਰਕੇ ਆਏ ਆ ਵੀ ਜੇ ਪਰਚਾ ਦਰਜ ਕਰਨਾ ਜੀ ਦੋਨਾਂ ਧਿਰਾਂ ਤੇ ਕਰੋ, ਕਿਉਂਕਿ ਸਰਕਾਰੀ ਆਫਿਸ ਦੇ ਵਿੱਚ ਲੜਾਈ ਹੋਈ ਆ, ਦੋਨਾਂ ਧਿਰਾਂ ਤੇ ਕਰੋ। ਜਦੋਂ ਕਿ ਇੱਕ ਬੰਦੇ ਦੀ ਸਿਫਾਰਸ਼ ਆ ਗਈ ਜੀ ਤਾਂ ਮਾੜੇ ਬੰਦੇ ਤੇ ਪਰਚਾ ਦਰਜ ਕਰਤਾ, ਵੀ ਇਹ ਚੀਜ਼ ਵੀ ਸਹੀ ਨਹੀਂ ਲੱਗੀ, ਇਹ ਗਲਤ ਹੈ। ਅਸੀਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ। ਅਸੀਂ ਜਾਂ ਤਾਂ ਸਾਡੇ ਵਾਲਾ ਪਰਚਾ ਵੀ ਕੈਂਸਲ ਕਰੋ ਜਿਹੜਾ ਸਾਡੇ ਪੱਤਰਕਾਰ ਤੇ ਇਹਨਾਂ ਨੇ ਕੁੱਟਮਾਰ ਕਰੀ ਆ, ਤੇ ਜਾਂ ਦੋਨਾਂ ਤੇ ਕਰੋ। ਜੋ ਵੀ ਆ ਕਾਰਵਾਈ, ਇੱਕ ਦਿਨ ਲਈ ਅਸੀਂ ਵੀ ਇਹਨਾਂ ਨੂੰ ਟਾਈਮ ਦੇਤਾ।
ਤੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਜੀ ਹੁਣ ਪ੍ਰਸ਼ਾਸਨ ਨੇ?
ਸਾਨੂੰ ਕਹੇ ਜੀ ਤੁਹਾਨੂੰ ਇਨਸਾਫ ਮਿਲੂਗਾ, ਜੇ ਦੋਨੇ ਧਿਰਾਂ ਦੇ ਆ ਕਸੂਰ ਆ ਤਾਂ ਦੋਨਾਂ ਤੇ ਪਰਚਾ ਦਰਜ ਹੋਊਗਾ।
ਤੇ
ਜਗਤਾਰ ਸਿੰਘ ਬਰਸਟ, ਭਾਰਤੀ ਕਿਸਾਨ ਯੂਨੀਅਨ ਭਾਰਤੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਬਲਾਕ ਪ੍ਰਧਾਨ ਪਟਿਆਲਾ।
ਕ੍ਰਾਂਤੀਕਾਰੀ।
ਅਸੀਂ ਪ੍ਰਸ਼ਾਸਨ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਪੱਤਰਕਾਰ ਭਾਈਚਾਰਾ ਕੋਈ ਹੱਕ ਸੱਚ ਦੀ ਕੋਈ ਆਵਾਜ਼ ਉਠਾਉਂਦਾ ਹੈ ਤਾਂ ਉਹਨਾਂ ਗੈਲ ਜਿਹੜੇ ਆ ਗੁੰਡਾ ਅਨਸਰ ਨੇ ਸਰਕਾਰੀ, ਇਹ ਧੱਕੇਸ਼ਾਹੀ ਕਰਦੇ ਨੇ ਵੀ ਇਹ ਸਾਡੀ ਆਵਾਜ਼ ਉਠਾਉਂਦੇ ਨੇ। ਇਹਨਾਂ ਗੱਲ ਇਹਨਾਂ ਕਿਹਾ ਵੀ ਸਾਡੀ ਖਬਰ ਨਹੀਂ ਤੁਸੀਂ ਲਾਉਂਦੇ ਪੱਤਰਕਾਰ। ਇਹਨਾਂ ਨੂੰ ਗਾਲ ਵੀ ਕੱਢੀ ਆ ਪਹਿਲਾਂ ਉਹਨਾਂ ਨੇ। ਉਹ ਤੋਂ ਬਾਅਦ 'ਚ ਇਹਨਾਂ ਨੇ ਕਿਹਾ ਵੀ ਸਾਨੂੰ ਤੁਸੀਂ ਗਾਲੀ ਗਲੋਚ ਨਾ ਕਰੋ, ਗਲਤ ਨਾ ਬੋਲੋ, ਅਸੀਂ ਕਿਹੜਾ ਤੁਹਾਡੇ ਪੈਸੇ ਲਏ ਨੇ?
ਹਾਂਜੀ।
ਜਿਹੜਾ ਤੁਹਾਡੀ ਖਬਰ ਲਾਉਂਦਾ ਉਹਦੀ ਵਧੀਆ ਕਹੋ, ਸਾਰਿਆਂ ਤੋਂ ਮਾੜਾ ਤਾਂ ਨਾ ਕਹੋ।
ਹਾਂਜੀ ਹਾਂਜੀ।
ਉੱਥੋਂ ਇਹਨਾਂ ਦੇ ਕੁੱਟਮਾਰ ਕਰੀ ਉਹਨਾਂ ਨੇ ਬੁਰੀ ਤਰ੍ਹਾਂ। ਉਹ ਉਹ ਤੋਂ ਬਾਅਦ ਪਰਚਾ ਇਹਨਾਂ ਦੀ ਦਰਜ ਉਲਟਾ ਦਰਜ ਕਰਤਾ ਪ੍ਰਸ਼ਾਸਨ ਨੇ, ਉਹ ਵੀ ਸਿਆਸੀ ਸਾਈਡ ਦੇ ਉੱਪਰ ਪਰਚਾ ਇਹਨਾਂ ਦੀ ਦਰਜ ਹੋਇਆ। ਅਸੀਂ ਮੰਗ ਕਰਦੇ ਹਾਂ ਵੀ ਜਦੋਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਨ੍ਹਾਂ ਨੇ ਦੋਸ਼ੀਆਂ ਨੇ ਇਹਨਾਂ ਤੇ ਕੁੱਟਮਾਰ ਕਰੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਆਪਣੇ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਵੱਲੋਂ ਪੂਰਾ ਵਿਸ਼ਵਾਸ ਵਿਸ਼ਵਾਸ ਦਿਵਾਉਂਦੇ ਹਾਂ, ਜਦੋਂ ਵੀ ਕਿਤੇ ਇਹੋ ਜਿਹਾ ਧੱਕੇਸ਼ਾਹੀ ਹੋਊਗੀ, ਅਸੀਂ ਡਟਵਾਂ ਵਿਰੋਧ ਕਰਾਂਗੇ।
ਜਿਵੇਂ ਕਿ ਹੁਣੇ ਹੁਣੇ ਅਸੀਂ ਗੱਲ ਕਰੀ ਹੈ ਸਾ- ਹਾਂਜੀ।
ਇੱਧਰ ਮਾਸਟਰ ਬਾਜੀ
ਕੋਈ
ਸੰਘਰਸ਼ ਕਮੇਟੀ ਵੱਲੋਂ ਅੱਜ ਜਿਹੜੇ ਪੱਤਰਕਾਰ ਅ, ਵੀਰ ਨਾਲ ਜਿਹੜੀ ਵਧੀਕੀ ਹੋਈ ਸੀ, ਉਸ ਦੇ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਸੀ ਤੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਇਹਨਾਂ ਨਾਲ ਲੜਾਈ ਤੋਂ ਬਾਅਦ ਉਹਨਾਂ ਨੇ ਇੱਕ ਤਰਫਾ ਕਾਰਵਾਈ ਪ੍ਰਸ਼ਾਸਨ ਨੇ ਕੀਤੀ ਸੀ। ਸਾਡੀ ਟੀਮ ਬਣਾ ਕੇ ਅਸੀਂ ਭੇਜੀ ਸੀ ਅੰਦਰ, ਪੱਤਰਕਾਰ ਭਾਈਚਾਰਾ ਨਾਲ ਗਿਆ ਸੀ। ਡੀਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਤਾ ਕਿ ਬਰਾਬਰ ਦੀ ਕਾਰਵਾਈ ਦੂਸਰੀ ਧਿਰ ਤੇ ਵੀ ਹੋਊਗੀ। ਅਸੀਂ ਆਪਣੇ ਵੱਲੋਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅਗਰ ਦੂਸਰੀ ਧਿਰ ਤੇ ਕਾਰਵਾਈ ਨਹੀਂ ਹੁੰਦੀ ਤਾਂ ਜਿਹੜੀ ਇਹ ਸਾਡੀ ਕਾਲ ਆਏ, ਵੱਡੇ ਰੂਪ ਤੇ ਅਸੀਂ ਕਾਲ ਕਰਕੇ ਇਸ ਬੰਦੇ ਨੂੰ ਅਸੀਂ ਇਨਸਾਫ ਦਿਵਾਵਾਂਗੇ। ਪੱਤਰਕਾਰ ਭਾ- ਪੱਤਰਕਾਰ ਭਾਈਚਾਰਾ ਜਿਹੜਾ ਜਿਹੜਾ ਹੱਕ ਤੇ ਸੱਚ ਦੀ ਗੱਲ ਕਰਦਾ, ਉਸ ਬੰਦੇ ਨੂੰ ਦਬਾਇਆ ਜਾਂਦਾ, ਪਰ ਕਿਸਾਨ ਜਥੇਬੰਦੀਆਂ ਤੇ ਸਾਡਾ ਭਾਈਚਾਰਾ ਜਿਹੜਾ ਆਪਣੀ ਸਾਡੀ ਜਥੇਬੰਦੀ ਆ, ਇਹਨਾਂ ਦੇ ਹੱਕ ਦੇ ਵਿੱਚ ਖੜੀ ਆ ਔਰ ਸੱਚ ਦਾ ਸਾਥ ਦਿੰਦੇ ਹੋਏ ਉਸ ਗੱਲ ਤੇ ਪਹਿਰਾ ਦੇਵਾਂਗੇ। ਜਿੰਨਾ ਟਾਈਮ ਇਸ ਬੰਦੇ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਾਲ ਆ। ਜਾਂ ਤਾਂ ਇਹ ਤੇ ਜਿਹੜਾ ਪਰਚਾ ਦਰਜ ਹੋਇਆ ਉਸ ਨੂੰ ਰੱਦ ਕਰਨ, ਨਹੀਂ ਤਾਂ ਬਰਾਬਰ ਦੀ ਕਾਰਵਾਈ ਪਾ ਕੇ ਦੂਸਰੀ ਧਿਰ ਤੇ ਵੀ ਪਰਚਾ ਦਰਜ ਕਰਕੇ ਜਿਸ ਤਰ੍ਹਾਂ ਕਾਨੂੰਨੀ ਕਾਰਵਾਈ ਆ ਉਹ ਚੱਲਣੀ।
ਦਲਜੀਤ ਸਿੰਘ ਜੀ, ਇਹ ਜਿਹੜਾ ਇਹ ਪ- ਪਰਚੇ ਨੂੰ ਲੈ ਕੇ ਗੱਲ ਚੱਲੀ ਹੈ, ਇਹ ਕਿਸ ਮ- ਮਕਸਦ, ਕੀ ਗੱਲ ਕੀ ਹੋਈ ਸੀ?
ਸਰ, ਅਸੀਂ ਰਕੇਸ਼, ਸੌਰੀ, ਐਸਡੀਐਮ ਸਾਹਿਬ ਨੂੰ ਮਿਲਣ ਆਏ ਸੀ ਕਿਸੇ ਮਸਲੇ ਰਿਲੇਟਡ, ਉਹਨਾਂ ਦਾ ਵਰਸ਼ਨ ਵੀ ਲੈਣਾ ਸੀਗਾ।
ਤੇ ਉਸ ਰਿਲੇਟਡ ਮਿਲਣ ਆਏ ਸੀ। ਉੱਥੇ ਰਕੇਸ਼ ਜੈਨ ਨੇ ਹੋਲੀ ਸੋਲੀ ਇਹ ਕਹਿੰਦੇ ਨੇ ਕਿ ਮੈਂ ਕੇਅਰ ਟੇਕਰ ਆ ਮਹਿਲ ਦਾ, ਤੇ ਉੱਥੇ ਬੈਠੇ ਸੀ, ਪਤਾ ਨਹੀਂ ਉਹ ਕਿੱਥੋਂ ਚੜੇ ਚੜਾਏ ਆਏ ਜੀ। ਐਸਡੀਐਮ ਵਿਕਿਆ ਹੋਇਆ ਜੀ, ਤਹਿਸੀਲਦਾਰ ਵਿਕਿਆ ਹੋਇਆ, ਡੀਐਸਪੀ ਵਿਕਿਆ ਹੋਇਆ, ਪੁਲਿਸ ਵਿਕੀ ਹੋਈ ਹੈ, ਸਾਡੀ ਕਾਰਵਾਈ ਨਹੀਂ ਕਰਦੀ। ਚਲੋ ਅਸੀਂ ਸੁਣ ਰਹੇ ਸੀ, ਅਸੀਂ ਤਾਂ ਕੀ ਲੈਣਾ ਸੀਗਾ। ਫਿਰ ਕਹਿੰਦਾ ਜੀ ਸਾਰੇ ਪੱਤਰਕਾਰ ਵੀ ਨਾਭੇ ਦੇ ਬਕਾਊ ਨੇ, ਡਰਦੇ ਨੇ। ਮੈਂ ਕਿਹਾ ਸਰ ਕੀ ਹੋ ਗਿਆ ਜੀ, ਦੱਸੋ। ਉਹਨਾਂ ਨੇ ਮੈਨੂੰ ਖਬਰ ਦਿਖਾਈ, ਇੱਕ ਖਬਰ ਸੀ ਉਹ ਸੁਖਪਾਲ ਦੁਲੱਦੀ ਨੇ ਲਗਾਈ ਹੋਈ ਸੀ, ਉਹਨਾਂ ਦੀ ਖਬਰ ਸੀਗੀ ਜੋ ਉਹਨਾਂ ਦਾ ਮੈਟਰ ਆ ਜਾਂ ਉਹਨਾਂ ਦੇ ਫੇਵਰ ਚ ਸੀ। ਮੈਂ ਕਿਹਾ ਸਰ ਦੇਖੋ ਜੀ, ਤੁਸੀਂ ਸਾਨੂੰ ਖਬਰ ਨਹੀਂ ਭੇਜੀ, ਸਾਨੂੰ ਤੁਸੀਂ ਬੁਲਾਇਆ ਨਹੀਂ, ਜੇ ਅਸੀਂ ਨਾ ਲਾਉਂਦੇ ਫਿਰ ਤੁਸੀਂ ਸਾਨੂੰ ਕਹਿੰਦੇ ਸਭ ਨੂੰ ਇੱਕ ਬਰਾਬਰ ਨਾ ਤੋਲੋ ਕਿ ਹਾਂ ਸਾਰੇ ਬਕਾਊ ਹੀ ਨੇ, ਡਰਦੇ ਨੇ। ਮੈਂ ਅਸੀਂ ਨਹੀਂ ਡਰਦੇ, ਤੁਸੀਂ ਐਸਡੀਐਮ ਸਾਹਿਬ ਖਿਲਾਫ ਐਲੀਗੇਸ਼ਨ ਲਾ ਰਹੇ ਹੋ, ਹੁਣ ਬੋਲੋ, ਮੈਂ ਹੁਣ ਜਾ ਕੇ ਖਬਰ ਉਹਨਾਂ ਤੋਂ ਵਰਸ਼ਨ ਲੈ ਲੈਣਾ, ਡੀਐਸਪੀ ਸਾਹਿਬ ਬੋਲ ਖਿਲਾਫ ਬੋਲਦੇ ਹੋ, ਉਹਨਾਂ ਤੋਂ ਵਰਸ਼ਨ ਲੈ ਲੈਣਾ। ਕਹਿੰਦਾ ਨਹੀਂ ਜੀ ਤੁਸੀਂ ਮਹਿਲ ਆਓ। ਮੈਂ ਕਿਹਾ ਜੀ ਮਹਿਲ ਅਸੀਂ ਨਹੀਂ ਆਉਣਾ, ਸਾਡਾ ਕੰਮ ਨਹੀਂ ਮਹਿਲ ਆਉਣਾ। ਕਹਿੰਦੇ ਨਹੀਂ ਮਹਿਲ ਹੀ ਆਉਣਾ ਪਊ। ਮੈਂ ਤੁਹਾਨੂੰ ਤਕਲੀਫ ਹੈ, ਤੁਸੀਂ ਉਰੇ ਵਰਸ਼ਨ ਦੇ ਦਿਓ ਆਪਣੀ ਸਟੇਟਮੈਂਟ। ਤੇ ਉਹ ਕਹੇ ਮਤਲਬ ਮਹਿਲ ਦਾ ਰੋਪ ਮਹਿਲ। ਮੈਂ ਕਿਹਾ ਜੀ ਅਸੀਂ ਮਹਿਲ 'ਚ ਨਹੀਂ ਆਉਣਾ। ਫਿਰ ਉਹ ਕਹਿੰਦਾ ਮੈਂ ਫਾਲਤੂ ਬਕਵਾਸ ਨਹੀਂ ਕਰਨੀ ਮੇਰੇ ਨਾਲ। ਮੈਂ ਫਿਰ ਉਹਨਾਂ ਨੂੰ ਵੀ ਕਿਹਾ ਮੈਂ ਤੁਸੀਂ ਵੀ ਫਾਲਤੂ ਬਕਵਾਸ ਨਹੀਂ ਕਰਨੀ ਕਿ ਸਾਰੇ ਪੱਤਰਕਾਰ ਬਕਾਊ ਨੇ ਜਾਂ ਡਰਦੇ ਨੇ। ਮੈਂ ਅਸੀਂ ਨਹੀਂ ਡਰਦੇ, ਅਸੀਂ ਕਰ ਰਹੇ ਹਾਂ। ਤੇ ਇਸ ਇੰਨੇ ਬਿਟਵੀਨ ਚੋਂ ਤੈਸ਼ ਆ ਗਿਆ, ਦੋ ਬੰਦੇ ਸੀ, ਉਹਨਾਂ ਨੇ ਮੇਰੇ ਨਾਲ ਪਹਿਲਾਂ ਗਾਲੀ ਗਲੋਚ ਸ਼ੁਰੂ ਕਰੀ, ਫਿਰ ਰਾਤੋਂ ਪਾਈ ਹੋਈ, ਉਹ ਤੋਂ ਬਾਅਦ ਦੋ ਬੰਦੇ ਹੋਰ ਬੁਲਾਏ। ਚਲੋ ਸਾਨੂੰ ਅਸੀਂ ਥਾਣੇ ਬੁਲਾਇਆ ਗਿਆ ਸੀ, ਦਰਖਾਸਤ ਦੇਤੀ। ਬਟ ਇਹ ਹੋਇਆ ਕਿ ਮੇਰੀ ਦਰਖਾਸਤ ਤਾਂ ਉੱਥੇ ਪੈਂਡਿੰਗ ਅੱਜ ਤੱਕ ਪੈਂਡਿੰਗ ਆ ਵੀਹ ਤਰੀਕ ਤੋਂ, ਸੌਰੀ ਇੱਕੀ ਤਰੀਕ ਤੋਂ, ਤੇ ਉਹਨਾਂ ਦੀ ਦ- ਦਰਖਾਸਤ ਤੇ ਦੋ ਵਿਦ ਇਨ ਟੂ ਆਵਰਸ, ਦੋ ਘੰਟੇ ਦੇ ਵਿੱਚ ਪਰਚਾ ਵੀ ਦਰਜ ਕਰਤਾ ਮੇਰੇ ਤੇ, ਤੇ ਪ੍ਰੈਸ਼ਰ ਵੀ ਬਣਾਉਣ ਲੱਗ ਗਏ ਬਹੁਤ ਜ਼ਿਆਦਾ ਕਿ ਹਾਂ ਉਹਨਾਂ ਨਾਲ ਕੰਪਰੋਮਾਈਜ਼ ਕਰੋ। ਠੀਕ ਹੈ, ਮਹਿਲ ਵਾਲੇ ਹੋਣਗੇ, ਮਹਾਰਾਜੇ ਵਾਲਾ ਟਾਈਮ ਚਲਿਆ ਗਿਆ ਜੀ, ਹੁਣ ਲੋਕਤੰਤਰ ਦਾ- ਦਾ ਉਹ ਹੈ ਤੇ ਸੰਵਿਧਾਨ ਨੂੰ ਮੰਨਦੇ ਹਾਂ ਅਸੀਂ, ਤੇ ਇਹ ਨਹੀਂ ਹੈਗਾ ਕਿ ਉਹ ਸਾਨੂੰ ਬੁਲਾਉਣ ਅਸੀਂ ਉਹਨਾਂ ਦੇ ਗੋਡੀਆਂ ਹੱਥ ਲਾਈਏ ਜੀ ਮਹਾਰਾਜਾ ਜੀ, ਉਹ ਗੱਲ ਨਹੀਂ ਹੈ। ਅਸੀਂ ਤਾਂ ਕੰਮ ਕਰਨਾ ਸਾਡਾ, ਉਰੇ ਸਟੇਟਮੈਂਟ ਦਿੰਦੇ ਅਸੀਂ ਦੇ ਦਿੰਦੇ, ਬਟ ਉਹ ਸਾਰੇ ਪੱਤਰਕਾਰਾਂ ਨੂੰ ਇੱਕ ਚ ਨਾ ਤੋਲਣ ਕਿ ਸਾਰੇ ਬਕਾਊ ਨੇ ਜਾਂ ਡਰਦੇ ਨੇ। ਸਿਰਫ ਰਹਿ- ਗੱਲ ਇਸ ਚੀਜ਼ ਤੋਂ ਹੋਈ ਆ, ਹੋਰ ਕੋਈ ਕੋਈ ਉਹਨਾਂ ਦਾ ਮੇਰਾ ਵਿਵਾਦ ਨਹੀਂ। ਈਵਨ ਮੈਨੂੰ ਪਰਸਨਲੀ ਪਹਿਲਾਂ ਤੋਂ ਵੀ ਜਾਣਦੇ ਨੇ, ਬਟ ਉਹਨਾਂ ਦਾ ਪਤਾ ਨਹੀਂ ਕਿੱਥੋਂ ਭਖੇ ਭਖਾਏ ਆਏ ਸੀ ਤੇ ਮੇਰੇ ਨਾਲ ਲੜਨਾ ਉਹਨਾਂ ਨੇ ਐਸਡੀਐਮ ਸਾਹਿਬ ਨਾਲ ਸੀ ਤੇ ਲੜ ਮੇਰੇ ਨਾਲ ਬੈਠੇ, ਇਹ ਗੱਲ ਹੋਈ ਹੈ।
ਦਲਜੀਤ ਸਿੰਘ ਜੀ, ਜਿਹੜਾ ਅੱਜ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲ ਕੇ ਆਏ ਹੋ, ਅੱਜ ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਜੀ ਡੀਐਸਪੀ ਸਾਹਿਬ ਨੇ ਕਿਹਾ ਕਿ ਮੈਂ ਕੁਝ ਦਿਨ ਬਾਹਰ ਸੀ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਤੇ ਅੱਜ ਐਸਐਚਓ ਸਾਹਿਬ ਵੀ ਛੁੱਟੀ ਤੇ ਚੱਲ ਰਹੇ ਸੀ, ਅੱਜ ਉਹ ਮੰਡੇ ਨੂੰ ਆ ਜਾਣਾ ਦੁਪਹਿਰ ਤੱਕ ਉਹਨਾਂ ਨੇ, ਤੇ ਅਸੀਂ ਦੁਬਾਰਾ ਕ੍ਰਾਸ ਪਰਚਾ ਕਰ ਦਿੰਦੇ ਹਾਂ, ਮਤਲਬ ਉਹ ਚ ਕ੍ਰਾਸ ਪਰਚਾ ਕਰ ਦਾਂਗੇ। ਅਸੀਂ ਕਿਹਾ ਜਾਂ ਤਾਂ ਕ੍ਰਾਸ ਪਰਚਾ ਕਰੋ ਜੀ, ਸੰਵਿਧਾਨ ਸਭ ਲਈ, ਲਾਅ ਸਭ ਲਈ ਇਹ ਸੇਮ ਹੈ। ਲੜਾਈ ਹੋਈ ਹੈ, ਦੋਨਾਂ ਦੇ ਪਰਚਾ ਹੋਏਗਾ, ਬਾਅਦ ਚੋਂ ਇਨਵੈਸਟੀਗੇਸ਼ਨ ਚ ਆ ਜਾਏਗਾ ਕਿਹਦਾ ਫਾਲਟ ਹੈ। ਜਾਂ ਇਹ ਤਾਂ ਤੁਸੀਂ ਇੱਕ ਤਰਫਾ ਕਰਕੇ ਇਹ ਸਾਬਿਤ ਕਰਤਾ ਕਿ ਕਿਸੇ ਕੋਈ ਸਿਆਸੀ ਦਬਾਅ ਹੈ। ਤੇ ਉਹ ਕਹਿੰਦੇ ਨਹੀਂ ਜੀ ਸਿਆਸੀ ਦਬਾਅ ਕੋਈ ਨਹੀਂ। ਮੈਂ ਜੀ ਫਿਰ ਪੈਂਡਿੰਗ ਰੱਖ ਲੈਂਦੇ, ਜਿੱਦਾਂ ਮੇਰੀ ਦਰਖਾਸਤ ਅੱਜ ਤੱਕ ਪੈਂਡਿੰਗ ਆ ਤਾਂ ਦਰਖਾਸਤ ਵੀ ਪੈਂਡਿੰਗ ਰੱਖੀ ਜਾ ਸਕਦੀ। ਉਹ ਕਹਿੰਦੇ ਚਲੋ ਜੋ ਵੀ ਹੋਇਆ ਮੈਨੂੰ ਨਹੀਂ ਪਤਾ, ਤੇ ਹੁਣ ਅਸੀਂ ਉਹਦੇ ਵਿੱਚ ਕ੍ਰਾਸ ਪਰਚਾ ਦਵਾਂਗੇ। ਅੱਜ ਨਹੀਂ ਦਿੰਦੇ ਦੁਬਾਰਾ ਫਿਰ ਅਸੀਂ ਫਿਰ ਅੱਗੇ ਉਹ ਲਿਖਾਂਗੇ। ਹੱਤਾ ਅਸੀਂ ਸਿਰਫ ਸ਼ਾਂਤਮਈ ਉਹਨਾਂ ਨੂੰ ਮਿਲਣਾ ਹੀ ਸੀਗਾ, ਹਜੇ ਕੋਈ ਧਰਨੇ ਵਾਲਾ ਕੋਈ ਕੰਮ ਨਹੀਂ ਸੀਗਾ। ਜੇ ਨਹੀਂ ਉਹ ਵਾਧਾ ਕਰਦੇ ਜਾਂ ਇਹਨੂੰ ਪਰਚੇ ਨੂੰ ਨਹੀਂ ਕੈਂਸਲ ਕਰਦੇ, ਫਿਰ ਅਸੀਂ ਦੁਬਾਰਾ ਅੱਗੇ ਸੋਚਾਂਗੇ। ਜਿਹੜੀਆਂ ਸਾਡੇ ਅਹ, ਸ- ਸਹਿਯੋ- ਸਹਿਯੋਗੀ ਨੇ ਕਿਸਾਨ ਜਥੇਬੰਦੀਆਂ, ਜੋ ਇਨਸਾਫ ਪਸੰਦ ਲੋਕ ਨੇ, ਉਹ ਦੁਬਾਰਾ ਸਾਡੇ ਨਾਲ ਇਕੱਠੇ ਹੋਣਗੇ ਜੀ। ਇਹੀ ਗੱਲ ਹੋਈ ਹੈ।